ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਦੋ ਹਜ਼ਾਰ ਪੱਚੀ ਦੇ ਲਈ ਸੰਭਾਵੀ ਦੋ ਹਜ਼ਾਰ ਡਾਲਰ ਟੈਰਿਫ ਲਾਭ ਅੰਸ਼ ਭੁਗਤਾਨ ਜਾਂ ਫਿਰ ਸਟਿਮੂਲਸ ਚੈੱਕ ਬਾਰੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਹੈ। ਸੰਭਾਵਿਤ ਤੌਰ ਉੱਤੇ ਮੱਧਕਾਲੀ ਚੋਣਾਂ ਤੋਂ ਬਾਅਦ ਉਸਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਸਮੇਂ ਮੱਧਮ ਆਮਦਨ ਵਾਲੇ ਵਿਅਕਤੀਆਂ ਨੂੰ ਲਾਭ ਅੰਸ਼ ਚੈੱਕ ਜਾਰੀ ਕਰਨ ਦੀਆਂ ਯੋਜਨਾਵਾਂ ਦਾ ਵੀ ਸੰਕੇਤ ਦੇ ਦਿੱਤਾ ਹੈ। ਇਹ ਪ੍ਰਸਤਾਵਿਤ ਲਾਭ ਅੰਸ਼ ਸਰਕਾਰ ਦੁਆਰਾ ਇਕੱਠੇ ਕੀਤੇ ਗਏ ਟੈਰਿਫ ਮਾਲੀਏ ਤੋਂ ਆਵੇਗਾ ਤੇ ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਪ੍ਰਸ਼ਾਸਨ ਭੁਗਤਾਨ ਜਾਰੀ ਕਰਨ ਦੇ ਨਾਲ-ਨਾਲ ਰਾਸ਼ਟਰੀ ਕਰਜ਼ੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਹ ਪ੍ਰਸਤਾਵ ਹਜੇ ਵੀ ਗੈਰ ਰਸਮੀ ਹੈ, ਜਿਹਦੇ ਵਿੱਚ ਕੋਈ ਅਧਿਕਾਰਤ ਕਾਨੂੰਨ ਪਾਸ ਨਹੀਂ ਹੋਇਆ ਜਾਂ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਵੀ ਨਹੀਂ ਕੀਤੇ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜਦੋਂ ਕਿ ਟੈਰਿਫ ਆਮਦਨ ਕਾਫੀ ਰਹੀ ਹੈ, ਤੀਹ ਸਤੰਬਰ ਤੱਕ ਲਗਭਗ ਇੱਕ ਸੌ ਪਚਾਨਵੇਂ ਬਿਲੀਅਨ ਡਾਲਰ ਜੇਕਰ ਵਿਆਪਕ ਤੌਰ ਤੇ ਵੰਡਿਆ ਜਾਵੇ ਤਾਂ ਉਹ ਅਜਿਹੇ ਭੁਗਤਾਨਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਤੋਂ ਘੱਟ ਰਹਿ ਸਕਦੇ ਨੇ। ਕੁਝ ਅਨੁਮਾਨਾਂ ਦੇ ਅਨੁਸਾਰ ਜੇਕਰ ਲਗਭਗ ਡੇਢ ਸੌ ਮਿਲੀਅਨ ਬਾਲਗ ਇੱਕ ਲੱਖ ਡਾਲਰ ਦੀ ਆਮਦਨ ਕਟੌਤੀ ਦੇ ਅਧੀਨ ਯੋਗ ਬਣਦੇ ਨੇ ਤਾਂ ਲਾਗਤ ਤਿੰਨ ਸੌ ਬਿਲੀਅਨ ਡਾਲਰ ਦੇ ਨੇੜੇ ਹੈ। ਵਾਧੂ ਵਿਚਾਰਾਂ ਦੇ ਵਿੱਚ ਬੱਚਿਆਂ ਨੂੰ ਭੁਗਤਾਨ ਦੀ ਸੰਭਾਵਨਾ ਤੇ ਅਗਲੇ ਦਹਾਕਿਆਂ ਦੇ ਵਿੱਚ ਲਗਭਗ ਤਿੰਨ ਟ੍ਰਿਲੀਅਨ ਡਾਲਰ ਹੋਣ ਦਾ ਅਨੁਮਾਨਿਤ ਭਵਿੱਖੀ ਟੈਰਿਫ ਮਾਲੀਏ ਦੀ ਵਰਤੋਂ ਸ਼ਾਮਲ ਹੈ, ਜੋ ਕਿ ਲਾਭ ਅੰਸ਼ ਦੇ ਲਈ ਫੰਡਿੰਗ ਸਰੋਤ ਦੇ ਵਜੋਂ ਹੈ। ਸੰਬੰਧਿਤ ਕਾਨੂੰਨ ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਅਮਰੀਕਨ ਵਰਕਰ ਰਿਬੇਟ ਐਕਟ ਕਾਂਗਰਸ ਦੇ ਵਿੱਚ ਛੇ ਸੌ ਡਾਲਰ ਤੋਂ ਚੌਵੀ ਸੌ ਡਾਲਰ ਤੱਕ ਦੇ ਉਤੇਜਕ ਚੈੱਕ ਪ੍ਰਦਾਨ ਕਰਨ ਦੇ ਲਈ ਪੇਸ਼ ਕੀਤਾ ਗਿਆ, ਪਰ ਇਹ ਹਜੇ ਤੱਕ ਪਾਸ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਲਈ ਕਿਸੇ ਵੀ ਉਤੇਜਕ ਜਾਂਚ ਜਾਂ ਟੈਰਿਫ ਲਾਭੰਸ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਹਜੇ ਯੋਗਤਾ ਵੇਰਵੇ ਅਜੇ ਵੀ ਪਰਿਭਾਸ਼ਿਤ ਨਹੀਂ ਨੇ। ਫਿਲਹਾਲ ਅਮਰੀਕੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੰਭਾਵੀ ਸੰਘੀ ਭੁਗਤਾਨਾਂ ਬਾਰੇ ਕਿਸੇ ਵੀ ਅਪਡੇਟ ਦੇ ਲਈ ਅਧਿਕਾਰਤ ਸਰਕਾਰੀ ਘੋਸ਼ਣਾਵਾਂ ਉੱਤੇ ਨਜ਼ਰ ਰੱਖਣ।
ਦੋ ਹਜ਼ਾਰ ਪੱਚੀ ਦੇ ਲਈ ਸੰਭਾਵੀ ਦੋ ਹਜ਼ਾਰ ਡਾਲਰ ਟੈਰਿਫ ਲਾਭ ਅੰਸ਼ ਭੁਗਤਾਨ ਜਾਂ ਫਿਰ ਸਟਿਮੂਲਸ ਚੈੱਕ ਬਾਰੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਹੈ। ਸੰਭਾਵਿਤ ਤੌਰ ਉੱਤੇ ਮੱਧਕਾਲੀ ਚੋਣਾਂ ਤੋਂ ਬਾਅਦ ਉਸਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਸਮੇਂ ਮੱਧਮ ਆਮਦਨ ਵਾਲੇ ਵਿਅਕਤੀਆਂ ਨੂੰ ਲਾਭ ਅੰਸ਼ ਚੈੱਕ ਜਾਰੀ ਕਰਨ ਦੀਆਂ ਯੋਜਨਾਵਾਂ ਦਾ ਵੀ ਸੰਕੇਤ ਦੇ ਦਿੱਤਾ ਹੈ। ਇਹ ਪ੍ਰਸਤਾਵਿਤ ਲਾਭ ਅੰਸ਼ ਸਰਕਾਰ ਦੁਆਰਾ ਇਕੱਠੇ ਕੀਤੇ ਗਏ ਟੈਰਿਫ ਮਾਲੀਏ ਤੋਂ ਆਵੇਗਾ ਤੇ ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਪ੍ਰਸ਼ਾਸਨ ਭੁਗਤਾਨ ਜਾਰੀ ਕਰਨ ਦੇ ਨਾਲ-ਨਾਲ ਰਾਸ਼ਟਰੀ ਕਰਜ਼ੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਹ ਪ੍ਰਸਤਾਵ ਹਜੇ ਵੀ ਗੈਰ ਰਸਮੀ ਹੈ, ਜਿਹਦੇ ਵਿੱਚ ਕੋਈ ਅਧਿਕਾਰਤ ਕਾਨੂੰਨ ਪਾਸ ਨਹੀਂ ਹੋਇਆ ਜਾਂ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਵੀ ਨਹੀਂ ਕੀਤੇ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜਦੋਂ ਕਿ ਟੈਰਿਫ ਆਮਦਨ ਕਾਫੀ ਰਹੀ ਹੈ, ਤੀਹ ਸਤੰਬਰ ਤੱਕ ਲਗਭਗ ਇੱਕ ਸੌ ਪਚਾਨਵੇਂ ਬਿਲੀਅਨ ਡਾਲਰ ਜੇਕਰ ਵਿਆਪਕ ਤੌਰ ਤੇ ਵੰਡਿਆ ਜਾਵੇ ਤਾਂ ਉਹ ਅਜਿਹੇ ਭੁਗਤਾਨਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਤੋਂ ਘੱਟ ਰਹਿ ਸਕਦੇ ਨੇ। ਕੁਝ ਅਨੁਮਾਨਾਂ ਦੇ ਅਨੁਸਾਰ ਜੇਕਰ ਲਗਭਗ ਡੇਢ ਸੌ ਮਿਲੀਅਨ ਬਾਲਗ ਇੱਕ ਲੱਖ ਡਾਲਰ ਦੀ ਆਮਦਨ ਕਟੌਤੀ ਦੇ ਅਧੀਨ ਯੋਗ ਬਣਦੇ ਨੇ ਤਾਂ ਲਾਗਤ ਤਿੰਨ ਸੌ ਬਿਲੀਅਨ ਡਾਲਰ ਦੇ ਨੇੜੇ ਹੈ।
ਵਾਧੂ ਵਿਚਾਰਾਂ ਦੇ ਵਿੱਚ ਬੱਚਿਆਂ ਨੂੰ ਭੁਗਤਾਨ ਦੀ ਸੰਭਾਵਨਾ ਤੇ ਅਗਲੇ ਦਹਾਕਿਆਂ ਦੇ ਵਿੱਚ ਲਗਭਗ ਤਿੰਨ ਟ੍ਰਿਲੀਅਨ ਡਾਲਰ ਹੋਣ ਦਾ ਅਨੁਮਾਨਿਤ ਭਵਿੱਖੀ ਟੈਰਿਫ ਮਾਲੀਏ ਦੀ ਵਰਤੋਂ ਸ਼ਾਮਲ ਹੈ, ਜੋ ਕਿ ਲਾਭ ਅੰਸ਼ ਦੇ ਲਈ ਫੰਡਿੰਗ ਸਰੋਤ ਦੇ ਵਜੋਂ ਹੈ। ਸੰਬੰਧਿਤ ਕਾਨੂੰਨ, ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਅਮਰੀਕਨ ਵਰਕਰ ਰੀਬੇਟ ਐਕਟ, ਕਾਂਗਰਸ ਦੇ ਵਿੱਚ ਛੇ ਸੌ ਡਾਲਰ ਤੋਂ ਚੌਵੀ ਸੌ ਡਾਲਰ ਤੱਕ ਦੇ ਉਤੇਜਕ ਚੈੱਕ ਪ੍ਰਦਾਨ ਕਰਨ ਦੇ ਲਈ ਪੇਸ਼ ਕੀਤਾ ਗਿਆ, ਪਰ ਇਹ ਹਜੇ ਤੱਕ ਪਾਸ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਲਈ ਕਿਸੇ ਵੀ ਉਤੇਜਕ ਜਾਂਚ ਜਾਂ ਟੈਰਿਫ ਲਾਭੰਸ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਹਜੇ ਯੋਗਤਾ ਵੇਰਵੇ ਅਜੇ ਵੀ ਪਰਿਭਾਸ਼ਿਤ ਨਹੀਂ ਨੇ। ਫਿਲਹਾਲ ਅਮਰੀਕੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੰਭਾਵੀ ਸੰਘੀ ਭੁਗਤਾਨਾਂ ਬਾਰੇ ਕਿਸੇ ਵੀ ਅਪਡੇਟ ਦੇ ਲਈ ਅਧਿਕਾਰਤ ਸਰਕਾਰੀ ਘੋਸ਼ਣਾਵਾਂ ਉੱਤੇ ਨਜ਼ਰ ਰੱਖਣ।
ਦੋ ਹਜ਼ਾਰ ਪੱਚੀ ਦੇ ਲਈ ਸੰਭਾਵੀ ਦੋ ਹਜ਼ਾਰ ਡਾਲਰ ਟੈਰਿਫ ਲਾਭ ਅੰਸ਼ ਭੁਗਤਾਨ ਜਾਂ ਫਿਰ ਸਟਿਮੂਲਸ ਚੈੱਕ ਬਾਰੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਹੈ। ਸੰਭਾਵਿਤ ਤੌਰ ਉੱਤੇ ਮੱਧਕਾਲੀ ਚੋਣਾਂ ਤੋਂ ਬਾਅਦ ਉਸਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਸਮੇਂ ਮੱਧਮ ਆਮਦਨ ਵਾਲੇ ਵਿਅਕਤੀਆਂ ਨੂੰ ਲਾਭੰਸ਼ ਚੈੱਕ ਜਾਰੀ ਕਰਨ ਦੀਆਂ ਯੋਜਨਾਵਾਂ ਦਾ ਵੀ ਸੰਕੇਤ ਦੇ ਦਿੱਤਾ ਹੈ। ਇਹ ਪ੍ਰਸਤਾਵਿਤ ਲਾਭੰਸ਼ ਸਰਕਾਰ ਦੁਆਰਾ ਇਕੱਠੇ ਕੀਤੇ ਗਏ ਟੈਰਿਫ ਮਾਲੀਏ ਤੋਂ ਆਵੇਗਾ ਤੇ ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਪ੍ਰਸ਼ਾਸਨ ਭੁਗਤਾਨ ਜਾਰੀ ਕਰਨ ਦੇ ਨਾਲ-ਨਾਲ ਰਾਸ਼ਟਰੀ ਕਰਜ਼ੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਹ ਪ੍ਰਸਤਾਵ ਹਜੇ ਵੀ ਗੈਰ ਰਸਮੀ ਹੈ, ਜਿਹਦੇ ਵਿੱਚ ਕੋਈ ਅਧਿਕਾਰਤ ਕਾਨੂੰਨ ਪਾਸ ਨਹੀਂ ਹੋਇਆ ਜਾਂ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਵੀ ਨਹੀਂ ਕੀਤੇ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜਦੋਂ ਕਿ ਟੈਰਿਫ ਆਮਦਨ ਕਾਫੀ ਰਹੀ ਹੈ, ਤੀਹ ਸਤੰਬਰ ਤੱਕ ਲਗਭਗ ਇੱਕ ਸੌ ਪਚਾਨਵੇਂ ਬਿਲੀਅਨ ਡਾਲਰ ਜੇਕਰ ਵਿਆਪਕ ਤੌਰ ਤੇ ਵੰਡਿਆ ਜਾਵੇ ਤਾਂ ਉਹ ਅਜਿਹੇ ਭੁਗਤਾਨਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਤੋਂ ਘੱਟ ਰਹਿ ਸਕਦੇ ਨੇ। ਕੁਝ ਅਨੁਮਾਨਾਂ ਦੇ ਅਨੁਸਾਰ ਜੇਕਰ ਲਗਭਗ ਡੇਢ ਸੌ ਮਿਲੀਅਨ ਬਾਲਗ ਇੱਕ ਲੱਖ ਡਾਲਰ ਦੀ ਆਮਦਨ ਕਟੌਤੀ ਦੇ ਅਧੀਨ ਯੋਗ ਬਣਦੇ ਨੇ ਤਾਂ ਲਾਗਤ ਤਿੰਨ ਸੌ ਬਿਲੀਅਨ ਡਾਲਰ ਦੇ ਨੇੜੇ ਹੈ। ਵਾਧੂ ਵਿਚਾਰਾਂ ਦੇ ਵਿੱਚ ਬੱਚਿਆਂ ਨੂੰ ਭੁਗਤਾਨ ਦੀ ਸੰਭਾਵਨਾ ਤੇ ਅਗਲੇ ਦਹਾਕਿਆਂ ਦੇ ਵਿੱਚ ਲਗਭਗ ਤਿੰਨ ਟ੍ਰਿਲੀਅਨ ਡਾਲਰ ਹੋਣ ਦਾ ਅਨੁਮਾਨਿਤ ਭਵਿੱਖੀ ਟੈਰਿਫ ਮਾਲੀਏ ਦੀ ਵਰਤੋਂ ਸ਼ਾਮਲ ਹੈ, ਜੋ ਕਿ ਲਾਭ ਅੰਸ਼ ਦੇ ਲਈ ਫੰਡਿੰਗ ਸਰੋਤ ਦੇ ਵਜੋਂ ਹੈ। ਸੰਬੰਧਿਤ ਕਾਨੂੰਨ, ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਅਮਰੀਕਨ ਵਰਕਰ ਰੀਬੇਟ ਐਕਟ, ਕਾਂਗਰਸ ਦੇ ਵਿੱਚ ਛੇ ਸੌ ਡਾਲਰ ਤੋਂ ਚੌਵੀ ਸੌ ਡਾਲਰ ਤੱਕ ਦੇ ਉਤੇਜਕ ਚੈੱਕ ਪ੍ਰਦਾਨ ਕਰਨ ਦੇ ਲਈ ਪੇਸ਼ ਕੀਤਾ ਗਿਆ, ਪਰ ਇਹ ਹਜੇ ਤੱਕ ਪਾਸ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਲਈ ਕਿਸੇ ਵੀ ਉਤੇਜਕ ਜਾਂਚ ਜਾਂ ਟੈਰਿਫ ਲਾਭੰਸ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਹਜੇ ਯੋਗਤਾ ਵੇਰਵੇ ਅਜੇ ਵੀ ਪਰਿਭਾਸ਼ਿਤ ਨਹੀਂ ਨੇ। ਫਿਲਹਾਲ ਅਮਰੀਕੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੰਭਾਵੀ ਸੰਘੀ ਭੁਗਤਾਨਾਂ ਬਾਰੇ ਕਿਸੇ ਵੀ ਅਪਡੇਟ ਦੇ ਲਈ ਅਧਿਕਾਰਤ ਸਰਕਾਰੀ ਘੋਸ਼ਣਾਵਾਂ ਉੱਤੇ ਨਜ਼ਰ ਰੱਖਣ।
ਦੋ ਹਜ਼ਾਰ ਪੱਚੀ ਦੇ ਲਈ ਸੰਭਾਵੀ ਦੋ ਹਜ਼ਾਰ ਡਾਲਰ ਟੈਰਿਫ ਲਾਭ ਅੰਸ਼ ਭੁਗਤਾਨ ਜਾਂ ਫਿਰ ਸਟਿਮੂਲਸ ਚੈੱਕ ਬਾਰੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਹੈ। ਸੰਭਾਵਿਤ ਤੌਰ ਉੱਤੇ ਮੱਧਕਾਲੀ ਚੋਣਾਂ ਤੋਂ ਬਾਅਦ ਉਸਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਸਮੇਂ ਮੱਧਮ ਆਮਦਨ ਵਾਲੇ ਵਿਅਕਤੀਆਂ ਨੂੰ ਲਾਭੰਸ਼ ਚੈੱਕ ਜਾਰੀ ਕਰਨ ਦੀਆਂ ਯੋਜਨਾਵਾਂ ਦਾ ਵੀ ਸੰਕੇਤ ਦੇ ਦਿੱਤਾ ਹੈ।
ਇਹ ਪ੍ਰਸਤਾਵਿਤ ਲਾਭ ਅੰਸ਼ ਸਰਕਾਰ ਦੁਆਰਾ ਇਕੱਠੇ ਕੀਤੇ ਗਏ ਟੈਰਿਫ ਮਾਲੀਏ ਤੋਂ ਆਵੇਗਾ ਤੇ ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਪ੍ਰਸ਼ਾਸਨ ਭੁਗਤਾਨ ਜਾਰੀ ਕਰਨ ਦੇ ਨਾਲ-ਨਾਲ ਰਾਸ਼ਟਰੀ ਕਰਜ਼ੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਹ ਪ੍ਰਸਤਾਵ ਹਜੇ ਵੀ ਗੈਰ ਰਸਮੀ ਹੈ, ਜਿਹਦੇ ਵਿੱਚ ਕੋਈ ਅਧਿਕਾਰਤ ਕਾਨੂੰਨ ਪਾਸ ਨਹੀਂ ਹੋਇਆ ਜਾਂ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਵੀ ਨਹੀਂ ਕੀਤੇ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜਦੋਂ ਕਿ ਟੈਰਿਫ ਆਮਦਨ ਕਾਫੀ ਰਹੀ ਹੈ, ਤੀਹ ਸਤੰਬਰ ਤੱਕ ਲਗਭਗ ਇੱਕ ਸੌ ਪਚਾਨਵੇਂ ਬਿਲੀਅਨ ਡਾਲਰ ਜੇਕਰ ਵਿਆਪਕ ਤੌਰ ਤੇ ਵੰਡਿਆ ਜਾਵੇ ਤਾਂ ਉਹ ਅਜਿਹੇ ਭੁਗਤਾਨਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਤੋਂ ਘੱਟ ਰਹਿ ਸਕਦੇ ਨੇ। ਕੁਝ ਅਨੁਮਾਨਾਂ ਦੇ ਅਨੁਸਾਰ ਜੇਕਰ ਲਗਭਗ ਡੇਢ ਸੌ ਮਿਲੀਅਨ ਬਾਲਗ ਇੱਕ ਲੱਖ ਡਾਲਰ ਦੀ ਆਮਦਨ ਕਟੌਤੀ ਦੇ ਅਧੀਨ ਯੋਗ ਬਣਦੇ ਨੇ ਤਾਂ ਲਾਗਤ ਤਿੰਨ ਸੌ ਬਿਲੀਅਨ ਡਾਲਰ ਦੇ ਨੇੜੇ ਹੈ। ਵਾਧੂ ਵਿਚਾਰਾਂ ਦੇ ਵਿੱਚ ਬੱਚਿਆਂ ਨੂੰ ਭੁਗਤਾਨ ਦੀ ਸੰਭਾਵਨਾ ਤੇ ਅਗਲੇ ਦਹਾਕਿਆਂ ਦੇ ਵਿੱਚ ਲਗਭਗ ਤਿੰਨ ਟ੍ਰਿਲੀਅਨ ਡਾਲਰ ਹੋਣ ਦਾ ਅਨੁਮਾਨਿਤ ਭਵਿੱਖੀ ਟੈਰਿਫ ਮਾਲੀਏ ਦੀ ਵਰਤੋਂ ਸ਼ਾਮਲ ਹੈ, ਜੋ ਕਿ ਲਾਭ ਅੰਸ਼ ਦੇ ਲਈ ਫੰਡਿੰਗ ਸਰੋਤ ਵਜੋਂ ਹੈ। ਸੰਬੰਧਿਤ ਕਾਨੂੰਨ ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਅਮਰੀਕਨ ਵਰਕਰ ਰੀਬੇਟ ਐਕਟ ਕਾਂਗਰਸ ਦੇ ਵਿੱਚ ਛੇ ਸੌ ਡਾਲਰ ਤੋਂ ਚੌਵੀ ਸੌ ਡਾਲਰ ਤੱਕ ਦੇ ਉਤੇਜਕ ਚੈੱਕ ਪ੍ਰਦਾਨ ਕਰਨ ਦੇ ਲਈ ਪੇਸ਼ ਕੀਤਾ ਗਿਆ, ਪਰ ਇਹ ਹਜੇ ਤੱਕ ਪਾਸ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਲਈ ਕਿਸੇ ਵੀ ਉਤੇਜਕ ਜਾਂਚ ਜਾਂ ਟੈਰਿਫ ਲਾਭਅੰਸ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਹਜੇ ਯੋਗਤਾ ਵੇਰਵੇ ਅਜੇ ਵੀ ਪਰਿਭਾਸ਼ਿਤ ਨਹੀਂ ਨੇ। ਫਿਲਹਾਲ ਅਮਰੀਕੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੰਭਾਵੀ ਸੰਘੀ ਭੁਗਤਾਨਾਂ ਬਾਰੇ ਕਿਸੇ ਵੀ ਅਪਡੇਟ ਦੇ ਲਈ ਅਧਿਕਾਰਤ ਸਰਕਾਰੀ ਘੋਸ਼ਣਾਵਾਂ ਉੱਤੇ ਨਜ਼ਰ ਰੱਖਣ।
ਦੋ ਹਜ਼ਾਰ ਪੱਚੀ ਦੇ ਲਈ ਸੰਭਾਵੀ ਦੋ ਹਜ਼ਾਰ ਡਾਲਰ ਟੈਰਿਫ ਲਾਭ ਅੰਸ਼ ਭੁਗਤਾਨ ਜਾਂ ਫਿਰ ਸਟਿਮੂਲਸ ਚੈੱਕ ਬਾਰੇ ਚਰਚਾ ਚੱਲ ਰਹੀ ਹੈ, ਜਿਵੇਂ ਕਿ ਹਾਲ ਹੀ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਹੈ। ਸੰਭਾਵਿਤ ਤੌਰ ਉੱਤੇ ਮੱਧਕਾਲੀ ਚੋਣਾਂ ਤੋਂ ਬਾਅਦ ਉਸਨੇ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਸਮੇਂ ਮੱਧਮ ਆਮਦਨ ਵਾਲੇ ਵਿਅਕਤੀਆਂ ਨੂੰ ਲਾਭਅੰਸ਼ ਚੈੱਕ ਜਾਰੀ ਕਰਨ ਦੀਆਂ ਯੋਜਨਾਵਾਂ ਦਾ ਵੀ ਸੰਕੇਤ ਦੇ ਦਿੱਤਾ ਹੈ। ਇਹ ਪ੍ਰਸਤਾਵਿਤ ਲਾਭ ਅੰਸ਼ ਸਰਕਾਰ ਦੁਆਰਾ ਇਕੱਠੇ ਕੀਤੇ ਗਏ ਟੈਰਿਫ ਮਾਲੀਏ ਤੋਂ ਆਵੇਗਾ ਤੇ ਟਰੰਪ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਪ੍ਰਸ਼ਾਸਨ ਭੁਗਤਾਨ ਜਾਰੀ ਕਰਨ ਦੇ ਨਾਲ-ਨਾਲ ਰਾਸ਼ਟਰੀ ਕਰਜ਼ੇ ਨੂੰ ਘਟਾਉਣ ਦੀ ਵੀ ਯੋਜਨਾ ਬਣਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ ਇਹ ਪ੍ਰਸਤਾਵ ਹਜੇ ਵੀ ਗੈਰ ਰਸਮੀ ਹੈ, ਜਿਹਦੇ ਵਿੱਚ ਕੋਈ ਅਧਿਕਾਰਤ ਕਾਨੂੰਨ ਪਾਸ ਨਹੀਂ ਹੋਇਆ ਜਾਂ ਵਿਸਤ੍ਰਿਤ ਦਿਸ਼ਾ ਨਿਰਦੇਸ਼ ਜਾਰੀ ਵੀ ਨਹੀਂ ਕੀਤੇ ਗਏ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜਦੋਂ ਕਿ ਟੈਰਿਫ ਆਮਦਨ ਕਾਫੀ ਰਹੀ ਹੈ, ਤੀਹ ਸਤੰਬਰ ਤੱਕ ਲਗਭਗ ਇੱਕ ਸੌ ਪਚਾਨਵੇਂ ਬਿਲੀਅਨ ਡਾਲਰ ਜੇਕਰ ਵਿਆਪਕ ਤੌਰ ਤੇ ਵੰਡਿਆ ਜਾਵੇ ਤਾਂ ਉਹ ਅਜਿਹੇ ਭੁਗਤਾਨਾਂ ਨੂੰ ਪੂਰੀ ਤਰ੍ਹਾਂ ਫੰਡ ਦੇਣ ਤੋਂ ਘੱਟ ਰਹਿ ਸਕਦੇ ਨੇ। ਕੁਝ ਅਨੁਮਾਨਾਂ ਦੇ ਅਨੁਸਾਰ ਜੇਕਰ ਲਗਭਗ ਡੇਢ ਸੌ ਮਿਲੀਅਨ ਬਾਲਗ ਇੱਕ ਲੱਖ ਡਾਲਰ ਦੀ ਆਮਦਨ ਕਟੌਤੀ ਦੇ ਅਧੀਨ ਯੋਗ ਬਣਦੇ ਨੇ ਤਾਂ ਲਾਗਤ ਤਿੰਨ ਸੌ ਬਿਲੀਅਨ ਡਾਲਰ ਦੇ ਨੇੜੇ ਹੈ। ਵਾਧੂ ਵਿਚਾਰਾਂ ਦੇ ਵਿੱਚ ਬੱਚਿਆਂ ਨੂੰ ਭੁਗਤਾਨ ਦੀ ਸੰਭਾਵਨਾ ਤੇ ਅਗਲੇ ਦਹਾਕਿਆਂ ਦੇ ਵਿੱਚ ਲਗਭਗ ਤਿੰਨ ਟ੍ਰਿਲੀਅਨ ਡਾਲਰ ਹੋਣ ਦਾ ਅਨੁਮਾਨਿਤ ਭਵਿੱਖੀ ਟੈਰਿਫ ਮਾਲੀਏ ਦੀ ਵਰਤੋਂ ਸ਼ਾਮਲ ਹੈ, ਜੋ ਕਿ ਲਾਭ ਅੰਸ਼ ਦੇ ਲਈ ਫੰਡਿੰਗ ਸਰੋਤ ਵਜੋਂ ਹੈ। ਸੰਬੰਧਿਤ ਕਾਨੂੰਨ ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਅਮਰੀਕਨ ਵਰਕਰ ਰੀਬੇਟ ਐਕਟ ਕਾਂਗਰਸ ਦੇ ਵਿੱਚ ਛੇ ਸੌ ਡਾਲਰ ਤੋਂ ਚੌਵੀ ਸੌ ਡਾਲਰ ਤੱਕ ਦੇ ਉਤੇਜਕ ਚੈੱਕ ਪ੍ਰਦਾਨ ਕਰਨ ਦੇ ਲਈ ਪੇਸ਼ ਕੀਤਾ ਗਿਆ, ਪਰ ਇਹ ਹਜੇ ਤੱਕ ਪਾਸ ਨਹੀਂ ਹੋਇਆ। ਦੋ ਹਜ਼ਾਰ ਪੱਚੀ ਦੇ ਲਈ ਕਿਸੇ ਵੀ ਉਤੇਜਕ ਜਾਂਚ ਜਾਂ ਟੈਰਿਫ ਲਾਭਅੰਸ਼ ਦੀ ਪੁਸ਼ਟੀ ਨਹੀਂ ਕੀਤੀ ਗਈ। ਹਜੇ ਯੋਗਤਾ ਵੇਰਵੇ ਅਜੇ ਵੀ ਪਰਿਭਾਸ਼ਿਤ ਨਹੀਂ ਨੇ।
ਫਿਲਹਾਲ ਅਮਰੀਕੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸੰਭਾਵੀ ਸੰਘੀ ਭੁਗਤਾਨਾਂ ਬਾਰੇ ਕਿਸੇ ਵੀ ਅਪਡੇਟ ਦੇ ਲਈ ਅਧਿਕਾਰਤ ਸਰਕਾਰੀ ਘੋਸ਼ਣਾਵਾਂ ਉੱਤੇ ਨਜ਼ਰ ਰੱਖਣ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।